ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਅੱਜ ਯਾਨੀ ਕਿ 1 ਨਵੰਬਰ ਹੈ, ਤਾਂ ਇਸ ਨਵੰਬਰ ਦੇ ਮਹੀਨੇ ਦੇ ਵਿੱਚ ਕਾਫੀ ਚੀਜ਼ਾਂ ਦੇ ਵਿੱਚ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਜੀ ਹਾਂ, ਦੱਸ ਦਈਏ ਕਿ ਕਈ ਸਾਰੀਆਂ ਅਜਿਹੀਆਂ ਚੀਜ਼ਾਂ ਹੋ ਸਕਦੀਆਂ ਨੇ ਜਿਨ੍ਹਾਂ ਦਾ ਰੇਟ ਨੇ ਜਿਹੜੇ ਘਟ ਸਕਦੇ ਨੇ ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਵੀ ਹੋ ਸਕਦੀਆਂ ਨੇ ਜਿਨ੍ਹਾਂ ਦੇ ਰੇਟ ਨੇ ਜਿਹੜੇ ਉਹ ਵੱਧ ਸਕਦੇ ਨੇ। ਜੀ ਹਾਂ, ਤਾਂ ਦੱਸ ਦਈਏ ਕਿ ਜੇ ਰੇਟ ਘਟਦੇ ਨੇ ਤਾਂ ਇਸ ਦੇ ਨਾਲ ਜਿਹੜੀ ਜੇਬ ਹੈ ਉਸ ਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ, ਪਰ ਜੇਕਰ ਰੇਟ ਵੱਧ ਜਾਂਦੇ ਨੇ ਤਾਂ ਇੱਕ ਜੋ ਕਿ ਵੱਡਾ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਜੀ ਹਾਂ, ਦੱਸ ਦਈਏ ਕਿ ਉੱਥੇ ਹੀ LPG gas cylinder ਦੇ ਰੇਟਾਂ ਦੇ ਵਿੱਚ ਵੱਡਾ ਬਦਲਾਅ ਹੈ ਜਿਹੜਾ ਕੀਤਾ ਗਿਆ। ਜੀ ਹਾਂ, ਤਾਂ ਇਸੇ ਦੌਰਾਨ 1 ਤਰੀਕ ਅੱਜ ਨਵੰਬਰ ਦੀ ਹੈ ਤੇ ਇਸੇ ਦੌਰਾਨ ਹੀ ਇੱਕ ਵੱਡਾ ਬਦਲਾਅ ਹੈ ਜਿਹੜਾ ਕੀਤਾ ਗਿਆ। LPG gas cylinder ਦੇ ਜਿਹੜੇ ਰੇਟ ਨੇ ਉਹ ਘਟ ਚੁੱਕੇ ਨੇ। ਜੀ ਹਾਂ, ਤਾਂ ਦੱਸ ਦਈਏ ਕਿ ਤੇਲ ਮਾਰਕੀਟ ਕੰਪਨੀ ਨੇ ਘਰੇਲੂ ਤੇ ਵਪਾਰਕ ਗੈਸ ਸਿਲੰਡਰਾਂ ਦੀਆਂ ਨਵੀਆਂ ਦਰਾਂ ਨੇ ਜਿਹੜੀਆਂ ਉਹ ਲਾਗੂ ਕੀਤੀਆਂ ਨੇ, ਜਿੱਥੇ ਕਿ ਦੇਸ਼ ਭਰ ਦੇ ਕਈ ਸ਼ਹਿਰਾਂ ਦੇ ਵਿੱਚ 19 ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਦੀਆਂ ਕੀਮਤਾਂ ਘਟਾ ਦਿੱਤੀਆਂ ਨੇ, ਪਰ ਹਾਲਾਂਕਿ 14.2 ਕਿਲੋਗ੍ਰਾਮ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਪਹਿਲਾਂ ਵਾਂਗ ਹੀ ਰਹਿਣਗੀਆਂ। ਜੀ ਹਾਂ, ਤਾਂ ਦੱਸ ਦਈਏ ਕਿ ਰੇਟ ਦੇ ਵਿੱਚ ਵੱਡਾ ਬਦਲਾਅ ਹੈ ਜਿਹੜਾ ਆਇਆ। ਇਸ ਦੇ ਨਾਲ ਵਪਾਰਕ ਗੈਸ ਸਿਲੰਡਰ ਦੇ ਜਿਹੜੇ ਵਰਤਦੇ ਨੇ ਉਹ ਲੱਖਾਂ ਖਪਤਕਾਰ ਨੇ, ਤਾਂ ਉਹਨਾਂ ਦੀ ਜੇਬ ਨੂੰ ਕਾਫੀ ਰਾਹਤ ਮਿਲੇਗੀ। ਤਾਂ ਦੱਸ ਦਈਏ ਕਿ ਦੇਸ਼ ਦੇ ਕੁਝ ਵੱਡੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਇਹ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਜਿੱਥੇ LPG gas cylinder ਨੇ ਜਿਹੜੇ ਉਹ ਸਸਤੇ ਹੋ ਚੁੱਕੇ ਨੇ। ਤਾਂ ਇਹਨਾਂ ਸ਼ਹਿਰਾਂ ਦੇ ਨਾਮ ਵੀ ਦੱਸ ਦਿੰਦੇ ਆ ਕਿ ਕਿੱਥੇ-ਕਿੱਥੇ ਇਹ ਗੈਸ ਸਿਲੰਡਰ ਨੇ ਜਿਹੜੇ ਸਸਤੇ ਹੋਏ ਨੇ। ਤਾਂ ਦੱਸ ਦਈਏ ਕਿ ਦਿੱਲੀ, ਮੁੰਬਈ ਤੋਂ ਲੈ ਕੇ ਪਟਨਾ ਤੱਕ, ਲਖਨਊ, ਕੋਲਕਾਤਾ, ਇਹਨਾਂ ਸ਼ਹਿਰਾਂ ਦੇ ਵਿੱਚ 19 ਕਿਲੋਗ੍ਰਾਮ ਵਾਲਾ ਜਿਹੜਾ ਗੈਸ ਸਿਲੰਡਰ ਹੈ ਉਸ ਦੀਆਂ ਕੀਮਤਾਂ ਦੇ ਵਿੱਚ ਜੋ ਕਿ ਸਸਤਾ ਹੋਇਆ ਹੈ, ਉਸ ਦੀ ਕੀਮਤਾਂ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਜਿੱਥੇ ਕਿ ਦੱਸ ਦਈਏ ਕਿ 5 ਜਾਂ 5.5 ਰੁਪਏ ਗੈਸ ਸਿਲੰਡਰ ਹੈ ਜਿਹੜਾ ਸਸਤਾ ਹੋਇਆ। ਜੀ ਹਾਂ, ਤਾਂ ਇਹਨਾਂ ਸ਼ਹਿਰਾਂ ਦੇ ਵਿੱਚ ਇਹ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਵੱਡਾ ਬਦਲਾਅ ਹੋਇਆ, ਜਿੱਥੇ ਲੋਕਾਂ ਦੀ ਜੇਬ ਨੂੰ ਕੁਝ ਰਾਹਤ ਹੈ ਜਿਹੜੀ ਕਿ ਮਿਲਣ ਵਾਲੀ ਹੈ। ਹਾਲਾਂਕਿ 1 ਨਵੰਬਰ ਅੱਜ ਸੀ, ਤਾਂ ਅੱਜ ਦੇ ਦਿਨ ਹੀ ਇੱਕ ਵੱਡਾ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਕਿ ਗੈਸ ਸਿਲੰਡਰ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਚੁੱਕੀਆਂ ਨੇ। ਜੀ ਹਾਂ, ਤਾਂ 5 ਜਾਂ 5.5 ਰੁਪਏ ਇਹ ਗੈਸ ਸਿਲੰਡਰ ਹੈ ਜਿਹੜਾ ਸਸਤਾ ਹੋ ਚੁੱਕਿਆ। ਤੁਸੀਂ ਦੇਖ ਰਹੇ ਹੋ On Air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਅੱਜ ਯਾਨੀ ਕਿ 1 ਨਵੰਬਰ ਹੈ, ਤਾਂ ਇਸ ਨਵੰਬਰ ਦੇ ਮਹੀਨੇ ਦੇ ਵਿੱਚ ਕਾਫੀ ਚੀਜ਼ਾਂ ਦੇ ਵਿੱਚ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਜੀ ਹਾਂ, ਦੱਸ ਦਈਏ ਕਿ ਕਈ ਸਾਰੀਆਂ ਅਜਿਹੀਆਂ ਚੀਜ਼ਾਂ ਹੋ ਸਕਦੀਆਂ ਨੇ ਜਿਨ੍ਹਾਂ ਦਾ ਰੇਟ ਨੇ ਜਿਹੜੇ ਘਟ ਸਕਦੇ ਨੇ ਤੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਵੀ ਹੋ ਸਕਦੀਆਂ ਨੇ ਜਿਨ੍ਹਾਂ ਦੇ ਰੇਟ ਨੇ ਜਿਹੜੇ ਉਹ ਵੱਧ ਸਕਦੇ ਨੇ। ਜੀ ਹਾਂ, ਤਾਂ ਦੱਸ ਦਈਏ ਕਿ ਜੇ ਰੇਟ ਘਟਦੇ ਨੇ ਤਾਂ ਇਸ ਦੇ ਨਾਲ ਜਿਹੜੀ ਜੇਬ ਹੈ ਉਸ ਨੂੰ ਕਾਫੀ ਜ਼ਿਆਦਾ ਰਾਹਤ ਮਿਲੇਗੀ, ਪਰ ਜੇਕਰ ਰੇਟ ਵੱਧ ਜਾਂਦੇ ਨੇ ਤਾਂ ਇੱਕ ਜੋ ਕਿ ਵੱਡਾ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲ ਸਕਦਾ। ਜੀ ਹਾਂ, ਦੱਸ ਦਈਏ ਕਿ ਉੱਥੇ ਹੀ LPG gas cylinder ਦੇ ਰੇਟਾਂ ਦੇ ਵਿੱਚ ਵੱਡਾ ਬਦਲਾਅ ਹੈ ਜਿਹੜਾ ਕੀਤਾ ਗਿਆ। ਜੀ ਹਾਂ, ਤਾਂ ਇਸੇ ਦੌਰਾਨ 1 ਤਰੀਕ ਅੱਜ ਨਵੰਬਰ ਦੀ ਹੈ ਤੇ ਇਸੇ ਦੌਰਾਨ ਹੀ ਇੱਕ ਵੱਡਾ ਬਦਲਾਅ ਹੈ ਜਿਹੜਾ ਕੀਤਾ ਗਿਆ। LPG gas cylinder ਦੇ ਜਿਹੜੇ ਰੇਟ ਨੇ ਉਹ ਘਟ ਚੁੱਕੇ ਨੇ। ਜੀ ਹਾਂ, ਤਾਂ ਦੱਸ ਦਈਏ ਕਿ ਤੇਲ ਮਾਰਕੀਟ ਕੰਪਨੀ ਨੇ ਘਰੇਲੂ ਤੇ ਵਪਾਰਕ ਗੈਸ ਸਿਲੰਡਰਾਂ ਦੀਆਂ ਨਵੀਆਂ ਦਰਾਂ ਨੇ ਜਿਹੜੀਆਂ ਉਹ ਲਾਗੂ ਕੀਤੀਆਂ ਨੇ, ਜਿੱਥੇ ਕਿ ਦੇਸ਼ ਭਰ ਦੇ ਕਈ ਸ਼ਹਿਰਾਂ ਦੇ ਵਿੱਚ 19 ਕਿਲੋਗ੍ਰਾਮ ਵਪਾਰਕ ਗੈਸ ਸਿਲੰਡਰ ਦੀਆਂ ਕੀਮਤਾਂ ਘਟਾ ਦਿੱਤੀਆਂ ਨੇ, ਪਰ ਹਾਲਾਂਕਿ 14.2 ਕਿਲੋਗ੍ਰਾਮ ਘਰੇਲੂ ਗੈਸ ਸਿਲੰਡਰ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਪਹਿਲਾਂ ਵਾਂਗ ਹੀ ਰਹਿਣਗੀਆਂ। ਜੀ ਹਾਂ, ਤਾਂ ਦੱਸ ਦਈਏ ਕਿ ਰੇਟ ਦੇ ਵਿੱਚ ਵੱਡਾ ਬਦਲਾਅ ਹੈ ਜਿਹੜਾ ਆਇਆ। ਇਸ ਦੇ ਨਾਲ ਵਪਾਰਕ ਗੈਸ ਸਿਲੰਡਰ ਦੇ ਜਿਹੜੇ ਵਰਤਦੇ ਨੇ ਉਹ ਲੱਖਾਂ ਖਪਤਕਾਰ ਨੇ, ਤਾਂ ਉਹਨਾਂ ਦੀ ਜੇਬ ਨੂੰ ਕਾਫੀ ਰਾਹਤ ਮਿਲੇਗੀ। ਤਾਂ ਦੱਸ ਦਈਏ ਕਿ ਦੇਸ਼ ਦੇ ਕੁਝ ਵੱਡੇ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਇਹ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਜਿੱਥੇ LPG gas cylinder ਨੇ ਜਿਹੜੇ ਉਹ ਸਸਤੇ ਹੋ ਚੁੱਕੇ ਨੇ। ਤਾਂ ਇਹਨਾਂ ਸ਼ਹਿਰਾਂ ਦੇ ਨਾਮ ਵੀ ਦੱਸ ਦਿੰਦੇ ਆ ਕਿ ਕਿੱਥੇ-ਕਿੱਥੇ ਇਹ ਗੈਸ ਸਿਲੰਡਰ ਨੇ ਜਿਹੜੇ ਸਸਤੇ ਹੋਏ ਨੇ। ਤਾਂ ਦੱਸ ਦਈਏ ਕਿ ਦਿੱਲੀ, ਮੁੰਬਈ ਤੋਂ ਲੈ ਕੇ ਪਟਨਾ ਤੱਕ, ਲਖਨਊ, ਕੋਲਕਾਤਾ, ਇਹਨਾਂ ਸ਼ਹਿਰਾਂ ਦੇ ਵਿੱਚ 19 ਕਿਲੋਗ੍ਰਾਮ ਵਾਲਾ ਜਿਹੜਾ ਗੈਸ ਸਿਲੰਡਰ ਹੈ ਉਸ ਦੀਆਂ ਕੀਮਤਾਂ ਦੇ ਵਿੱਚ ਜੋ ਕਿ ਸਸਤਾ ਹੋਇਆ ਹੈ, ਉਸ ਦੀ ਕੀਮਤਾਂ ਦੇ ਵਿੱਚ ਵੱਡਾ ਬਦਲਾਅ ਦੇਖਣ ਨੂੰ ਮਿਲਿਆ, ਜਿੱਥੇ ਕਿ ਦੱਸ ਦਈਏ ਕਿ 5 ਜਾਂ 5.5 ਰੁਪਏ ਗੈਸ ਸਿਲੰਡਰ ਹੈ ਜਿਹੜਾ ਸਸਤਾ ਹੋਇਆ। ਜੀ ਹਾਂ, ਤਾਂ ਇਹਨਾਂ ਸ਼ਹਿਰਾਂ ਦੇ ਵਿੱਚ ਇਹ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਵੱਡਾ ਬਦਲਾਅ ਹੋਇਆ, ਜਿੱਥੇ ਲੋਕਾਂ ਦੀ ਜੇਬ ਨੂੰ ਕੁਝ ਰਾਹਤ ਹੈ ਜਿਹੜੀ ਕਿ ਮਿਲਣ ਵਾਲੀ ਹੈ। ਹਾਲਾਂਕਿ 1 ਨਵੰਬਰ ਅੱਜ ਸੀ, ਤਾਂ ਅੱਜ ਦੇ ਦਿਨ ਹੀ ਇੱਕ ਵੱਡਾ ਬਦਲਾਅ ਹੈ ਜਿਹੜਾ ਦੇਖਣ ਨੂੰ ਮਿਲਿਆ, ਜਿੱਥੇ ਕਿ ਗੈਸ ਸਿਲੰਡਰ ਦੀਆਂ ਕੀਮਤਾਂ ਨੇ ਜਿਹੜੀਆਂ ਉਹ ਸਸਤੀਆਂ ਹੋ ਚੁੱਕੀਆਂ ਨੇ। ਜੀ ਹਾਂ, ਤਾਂ 5 ਜਾਂ 5.5 ਰੁਪਏ ਇਹ ਗੈਸ ਸਿਲੰਡਰ ਹੈ ਜਿਹੜਾ ਸਸਤਾ ਹੋ ਚੁੱਕਿਆ।